ਜਿਹੜੇ ਉਹ ਲੈਂਦੇ ਨਹੀਂ ਹੈਗੇ ਸਟਾਟਾ ਦੀ ਪਾਲਿਸੀ। ਉਹਨਾਂ ਨੂੰ ਲੱਗਦਾ ਵੀ ਸਟਾਟਾ ਦੀ ਪਾਲਿਸੀ ਹੈਗੀ ਹੈ, ਪਰ ਸਟਾਟਾ ਨੇ ਕਵਰ ਕਰ ਲੈਣੀ। ਸਟਾਟਾ ਦੇ ਡਿਡਕਟੇਬਲ ਪੱਚੀ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਹੁੰਦੇ ਆ। ਸੋ ਪੱਚੀ ਹਜ਼ਾਰ ਤੱਕ ਤੇ ਤੁਸੀਂ ਰਿਸਪੌਂਸੀਬਲ ਹੋ, ਪੱਚੀ ਹਜ਼ਾਰ ਤੱਕ ਪਾਲਿਸੀ ਨੇ ਕਿੱਕ ਇਨ ਨਹੀਂ ਕਰਨੀ।
ਅੱਛਾ।
ਸਟਾਰਟਅਪ ਪਾਲਿਸੀ ਦੇ ਵਿੱਚ ਤੁਹਾਡਾ ਆਪਣਾ ਕਵਰੇਜ ਨਹੀਂ ਹੁੰਦੀ ਅੰਦਰ ਯੂਨਿਟ। ਪੰਜਾਬੀ ਆਪਣੇ ਖਾਸ ਕਰ ਬਹੁਤ ਘੱਟ ਕਰਾਉਂਦੇ। ਵੈਨਕੂਵਰ ਦੇ ਵਿੱਚ ਰੈਗੂਲਰ ਲੱਖ ਤੋਂ ਉੱਤੇ ਦਾ ਡਿਡਕਟੇਬਲ ਹੈ।
ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ A M C insurance ਤੇ ਗੁਰਨੀਤ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ, ਜਿਹੜੀਆਂ ਸਟਾਰਟਾ ਓਨਡ ਬਿਲਡਿੰਗ ਹੁੰਦੀਆਂ, ਖਾਸ ਕਰ ਰਹਿਣ ਵਾਲੀਆਂ, ਜਿਨ੍ਹਾਂ ਦੇ ਵਿੱਚ ਕੌਂਡੋ ਤੇ Town House ਖਾਸ ਤੌਰ ਦੇ ਉੱਤੇ ਆ, ਉਹਨਾਂ ਦੇ ਇੰਸ਼ੋਰੈਂਸ ਜਿਹੜੇ ਅ, ਦੂਜੇ ਘਰ ਹੁੰਦੇ ਉਹਨਾਂ ਨਾਲੋਂ ਵੱਖਰੇ ਹੁੰਦੇ ਆ। ਕਿਹੜਾ ਇੰਸ਼ੋਰੈਂਸ ਹੁੰਦਾ ਤੇ ਕਿਹੜਾ ਕਿਹੜਾ ਕਵਰ ਹੁੰਦਾ, ਡਿਡਕਟੇਬਲ ਦਾ ਕੀ ਇਸ਼ੂ ਹੁੰਦਾ, ਇਹ ਆਪਾਂ ਜਾਣਨਾ। ਗੁਰਨੀਤ ਜੀ, ਸਾਨੂੰ ਦੱਸੋਗੇ ਜਿਹੜਾ ਇੱਕ Town House ਓਨ ਕਰਦਾ ਜਾਂ ਸ- ਜਿਹੜੀ ਕੌਂਡੋ ਦੇ ਵਿੱਚ ਰਹਿੰਦਾ ਹੈ, ਉਹਦਾ ਇੰਸ਼ੋਰੈਂਸ ਸਟਾਰਟਾ ਕਵਰ ਕਰਦੀ ਹੈ ਕਿ ਉਹਨੂੰ ਆਪਣਾ ਵੀ ਲੈਣਾ ਪੈਂਦਾ?
ਹਾਂਜੀ। ਸੋ ਇਹ ਸਭ ਤੋਂ ਜ਼ਿਆਦਾ ਮੇਨ ਇੰਪੋਰਟੈਂਟ ਹੈਗਾ, ਜਿਹੜੀ ਜਦੋਂ ਕੋਈ ਵੀ ਸਟਾਟਾ ਦੀ ਪਾਲਿਸੀ ਲੈਂਦੇ ਹੈਗੇ ਆ ਨਾ ਆਪਾਂ, ਤੇ ਆਪਾਂ ਨੂੰ ਲੱਗਦਾ ਵੀ ਸਟਾਟਾ ਦੀ ਪਾਲਿਸੀ ਦੇ ਵਿੱਚ ਪਾਲਿਸੀ ਕਵਰ ਹੈਗੀ ਆ, ਸਾਨੂੰ ਲੈਣ ਦੀ ਲੋੜ ਨਹੀਂ। ਹੁਣ ਸਾ ਕਾਫੀ ਲੋਕੀ ਲੈਣ ਲੱਗ ਗਏ, ਬੈਂਕ ਰਿਕੁਆਇਰ ਕਰਨ ਲੱਗ ਗਈਆਂ, but still lot of people that ਜਿਹੜੇ ਉਹ ਲੈਂਦੇ ਨਹੀਂ ਹੈਗੇ ਸਟਾਟਾ ਦੀ ਪਾਲਿਸੀ। ਉਹਨਾਂ ਨੂੰ ਲੱਗਦਾ ਵੀ ਸਟਾਟਾ ਦੀ ਪਾਲਿਸੀ ਹੈਗੀ ਹੈ, ਪਰ ਸਟਾਟਾ ਨੇ ਕਵਰ ਕਰ ਲੈਣੀ, but that's not true. ਸੋ ਉਹਦੇ ਵਿੱਚ ਬਹੁਤ ਲਿਮਿਟੇਸ਼ਨ ਹੈਗੀਆਂ ਜਿਹੜੀਆਂ ਸਟਾਟਾ ਦੀਆਂ ਪਾਲਿਸੀਆਂ ਆ, ਜਿਹਦੇ ਵਿੱਚ ਤੁਹਾਨੂੰ ਲੈਣ ਦੀ ਜ਼ਰੂਰਤ ਹੈਗੀ ਆ ਆਪਣੀ ਆਮ ਆਪਣੀ ਪਾਲਿਸੀ।
ਸਟਾਰਟਾ ਮੰਨ ਲਓ ਡੈਮੇਜ ਹੋ ਗਿਆ ਉੱਥੇ, ਕੋਈ ਰੂਫ ਨੂੰ ਹੋ ਗਿਆ ਜਾਂ ਘਰ ਨੂੰ, ਉਹਦੀ ਸਟਾਰਟਾ ਵੀ ਕਵਰ ਕਰਦਾ ਫਿਰ ਉਹ ਸਾਰਾ ਕੁਝ?
ਸੋ ਸਟਾਟਾ ਦੀ ਪਾਲਿਸੀ ਜਿਹੜੀ ਕਵਰ ਕਰਦੀ ਆ common area, right, main building, ਠੀਕ ਹੈ ਜੀ, ਐਲੀਵੇਟਰ ਹੋ ਗਿਆ, ਹਾਲਵੇ ਹੋ ਗਿਆ, ਰੂਫ ਹੋ ਗਈ, anything damaged on the common area, strata policy will kick in. Anything damaged inside the unit is not covered. Suppose ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਕਲੇਮ ਹੋਇਆ, ਲੈਟਸ ਸੇ ਕਲੇਮ ਹੋਇਆ ਤੁਹਾਡਾ, ਤੁਹਾਡੀ ਤੁਸੀਂ ਟੈਬ ਓਪਨ ਰਹਿਣ ਤੀ, ਵਾਟਰ ਟੈਬ ਓਪਨ ਰਹਿਣ ਤੀ, ਉਹ ਪਾਣੀ ਥੱਲੇ ਚਲ ਗਿਆ ਥੱਲੇ ਯੂਨਿਟ ਦੇ ਵਿੱਚ।
ਹੂੰ ਹੂੰ
ਸੋ ਤਾਂ ਤੁ- ਤੁਸੀਂ ਤੁਹਾ ਤੁਸੀਂ ਨੈਗਲੀਜੈਂਸ ਕੀਤੀ, ਪਾਣੀ ਥੱਲੇ ਚਲਾ ਗਿਆ, ਉਹਨਾਂ ਦਾ ਡੈਮੇਜ ਹੋ ਗਿਆ, ਠੀਕ ਹੈ।
ਹੂੰ
ਹੁਣ ਸਟਾਟਾ ਜਿਹੜੀ ਥੱਲੇ ਵਾਲਿਆਂ ਦੀ ਉਹਨਾਂ ਨੇ ਠੀਕ ਕਰਵਾ ਦੇਣੀ ਆ, ਪਰ ਉਹਨਾਂ ਨੇ ਤੁਸੀਂ ਲਾਇਬਲ ਸੀ, ਕਾਜ਼ ਤੁਸੀਂ ਕੀਤਾ ਉਹ ਵਾਟਰ ਡੈਮੇਜ, ਤੁਹਾਨੂੰ ਉਹਨਾਂ ਨੇ ਬਿੱਲ ਪਾ ਦੇਣਾ। So that bill could be twenty thousand.
ਅੱਛਾ।
Again, another big scenario ਜੋ ਤੁਹਾਨੂੰ ਆਪਣੀ ਪਾਲਿਸੀ ਲੈਣੀ ਚਾਹੀਦੀ ਹੈ, that is a deductible, strata deductibles. You won't believe, strata ਦੇ ਡਿਡਕਟੇਬਲ ਬਹੁਤ ਹਾਈ ਹੁੰਦੇ ਆ and most of the claims are water damage ਜਿਹੜੇ ਜਿਹੜੇ fall under within twenty-five thirty thousand ਦੇ ਵਿੱਚ ਕਰਦੇ ਆ। ਤੀਹ ਸਟਾਟਾ ਦੇ ਡਿਡਕਟੇਬਲ ਪੱਚੀ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਹੁੰਦੇ ਆ। ਸਪੈਸ਼ਲੀ
ਡਿਡਕਟੇਬਲ ਮੰਨ ਲਓ ਜੇ ਰੂਫ ਡੈਮੇਜ ਹੋ ਗਿਆ?
ਡਸਨਟ ਮੈਟਰ ਇਨਸਾਈਡ, ਵੈਸੇ ਉਹੀ ਵਾਟਰ ਡੈਮੇਜ ਨੂੰ ਆਪਾਂ ਲੈਂਦੇ ਆ, ਜਿਹੜਾ ਵਾਟਰ ਡੈਮੇਜ ਹੋਇਆ।
ਹੂੰ
ਹੁਣ ਉੱਥੇ ਵਾਟਰ ਡੈਮੇਜ ਸੀਗਾ ਵੀਹ ਹਜ਼ਾਰ ਦਾ, ਵੀਹ ਹਜ਼ਾਰ ਦਾ ਵਾਟਰ ਡੈਮੇਜ ਸੀਗਾ।
ਹੂੰ
ਹੁਣ ਉਹ ਵਾਟਰ ਸਟਾਟਾ ਦੀ ਪਾਲਿਸੀ ਕਿੱਕ ਹੁੰਦੀ ਹੈ ਪੱਚੀ ਹਜ਼ਾਰ ਡਿਡਕਟੇਬਲ ਤੋਂ ਬਾਅਦ। ਸੋ ਪੱਚੀ ਹਜ਼ਾਰ ਤੱਕ ਤੇ ਤੁਸੀਂ ਰਿਸਪੌਂਸੀਬਲ ਆ।
ਅੱਛਾ।
ਸੋ ਪੱਚੀ ਹਜ਼ਾਰ ਤੱਕ ਪਾਲਿਸੀ ਨੇ ਕਿੱਕ ਇਨ ਨਹੀਂ ਕਰਨਾ। ਜੇ ਪੰਜਾਹ ਹਜ਼ਾਰ ਹੈ, then ਪੰਜਾਹ ਹਜ਼ਾਰ ਤੱਕ ਕਿੱਕ ਇਨ ਨਹੀਂ ਕਰਨਾ। ਜੇ ਉਹ ਡੈਮੇਜ ਪੱਚੀ ਹਜ਼ਾਰ ਦਾ, ਤੀਹ ਹਜ਼ਾਰ ਦਾ ਸੀਗਾ, you are the unit owner is responsible up to that claim. So ਪੱਚੀ ਹਜ਼ਾਰ ਤੱਕ ਦਾ ਯੂਨਿਟ ਓਨਰ ਦਾ ਨੁਕਸਾਨ ਹੈ।
ਹੂੰ
ਜੇ ਉਹ ਯੂਨਿਟ ਜੇ ਉਹ ਵਾਟਰ ਦੇ ਨਾਲ ਉਹਦਾ ਆਪਣਾ ਯੂਨਿਟ ਖਰਾਬ ਹੋਇਆ, ਮੰਨ ਲਓ ਕਿਸੇ ਹੋਰ 'ਚ ਵੀ ਪਾਣੀ ਪਿਆ ਨਹੀਂ, ਉਹ ਵਾਟਰ ਡੈਮੇਜ ਨੂੰ ਫਿਕਸ ਕੀਤਾ ਉਹਨੇ, it cost him twenty twenty thousand dollars, ਉਹ ਸਟਾਟਾ ਦੀ ਕਵਰ ਨਹੀਂ ਕਰਨਾ ਦੈਟ।
ਹੂੰ
ਜੇ ਤੁਹਾਡੇ ਕੋਲ ਤੁਹਾਡੀ ਆਪਣੀ ਪਾਲਿਸੀ ਹੈਗੀ ਸੀ, then you can cover under that, ਪਰ ਜੇ ਨਹੀਂ ਹੈਗਾ ਸੀਗਾ, then you have to pay from your pocket.
ਤੇ ਜਿਹੜਾ ਮੰਨ ਲਓ ਪੱਚੀ ਹਜ਼ਾਰ ਤੋਂ ਉੱਤੇ ਹੋ ਗਿਆ, ਜੇ ਸਪ- ਜਦੋਂ ਸਟਾਰਟਾ ਕਵਰ ਕਰ ਰਿਹਾ, ਉਹਦੇ ਡਿਡਕਟੇਬਲ ਕਿੰਨੇ ਕੁ ਹੁੰਦੇ ਆ?
ਹਾਂਜੀ, So it's vary with the ਕਿੱਥੇ ਤੁਸੀਂ ਹੈਗੇ ਆ, ਕਿੱਥੇ। ਅਜੇ ਹੁਣ ਤੁਸੀਂ ਵੈਨਕੂਵਰ ਚਲ ਜਾਓ, ਉੱਥੇ ਤਾਂ ਦੋ ਦੋ ਲੱਖ ਦੇ ਡਿਡਕਟੇਬਲ ਹੈ ਹਾਈ ਰਾਈਜ਼ ਤੇ।
ਮਤਲਬ ਇੰਸ਼ੋਰੈਂਸ ਹੈਗਾ ਪਰ ਡਿਡਕਟੇਬਲ ਹੀ ਦੋ ਲੱਖ ਦਾ ਹੈ।
ਦੋ ਲੱਖ ਦਾ, so up to the two hundred thousand. So common ਪੱਚੀ ਹਜ਼ਾਰ ਤੱਕ ਤੋਂ ਪੰਜਾਹ ਹਜ਼ਾਰ ਦਾ ਬਹੁਤ ਕਾਮਨ ਹੈ, ਲਾਈਕ ਐਵਰੀ ਸਟਾਟਾ ਪੱਚੀ ਹਜ਼ਾਰ ਦਾ ਡਿਡਕਟੇਬਲ ਹੈ, ਰਾਈਟ?
ਅ,
ਵੈਰੀ ਲੈਸ ਆ ਕਿ ਜਿਹੜਾ ਮੈਂ ਅੱਜ ਤੱਕ ਦੇਖਿਆ ਦਸ ਹਜ਼ਾਰ, ਦਸ ਹਜ਼ਾਰ ਤੋਂ ਥੱਲੇ ਕੋਈ ਸਟਾਟਾ ਦਾ ਡਿਡਕਟੇਬਲ ਨਹੀਂ ਹੈ।
ਇਹਦਾ ਮਤਲਬ ਤੁਹਾਨੂੰ ਉਹ ਇੰਸ਼ੋਰੈਂਸ ਜਿਹੜਾ ਬਾਏ ਕਰਨਾ ਚਾਹੀਦਾ, ਭਾਵੇਂ ਤੁਸੀਂ ਸਟਾਰਟਾ ਬਿਲਡਿੰਗ 'ਚ ਰਹਿੰਦੇ ਆ।
Very important. ਐਂਡ ਪਲੱਸ ਲਾਇਬਿਲਿਟੀ, ਜਿਹੜੀ ਤੁਹਾਡੀ ਆ ਸਟਾਟਾ ਪਾਲਿਸੀ ਤੁਹਾਨੂੰ ਲਾਇਬਿਲਿਟੀ ਨਹੀਂ ਦਿੰਦੀ ਹੈਗੀ, ਰਾਈਟ? ਕਿਸੇ ਵੀ ਰੀਜ਼ਨ ਦੇ ਕਰਕੇ ਤੁਸੀਂ ਲਾਇਬਲ ਹੋ ਜਾਂਦੇ ਆ, ਰਾਈਟ? ਉਹ could be ਕੋਈ ਤੁਹਾਨੂੰ ਸੂ ਕਰ ਜਾਂਦਾ, ਸਲਿੱਪ ਐਂਡ ਫਾਲ ਹੋ ਜਾਂਦੀ ਹੈ ਤੁਹਾਡੇ ਯੂਨਿਟ ਦੇ ਵਿੱਚ, ਜਾਂ ਕੋਈ ਅ, ਉਹੀ ਸਨੇ ਵਾਟਰ ਸਿਨੇਰੀਓ ਦੇ ਵਿੱਚ ਤੁਸੀਂ ਲਾਇਬਲ ਸੀਗੇ, ਉੱਪਰਲੇ ਯੂਨਿਟ ਵਾਲੇ, ਥੱਲੜੇ ਯੂਨਿਟ ਜਾਂ ਉੱਪਰਲੇ ਯੂਨਿਟ ਵਾਲੇ ਨੇ ਕਾਜ਼ ਕੀਤਾ, ਉਹ ਤੁਹਾਡੀ ਲਾਇਬਿਲਿਟੀ ਹੈਗੀ ਕਿਉਂਕਿ ਤੁਸੀਂ ਨੈਗਲੀਜੈਂਸ ਕੀਤਾ ਕਰਕੇ ਉਹਦੇ ਡੈਮੇਜ ਹੋਇਆ। ਉਹ ਸਾਰੀਆਂ ਚੀਜ਼ਾਂ ਤੁਹਾਡੀ ਪਾਲਿਸੀ ਦੇ ਅੰਡਰ ਕਵਰ ਹੁੰਦੀਆਂ। ਮੇਨਲੀ ਜਿਹੜੀ ਮਿਸਕਨਸੈਪਸ਼ਨ ਹੈਗੀ ਆ, ਆਪਾਂ ਸੋਚਦੇ ਹਾਂ ਵੀ ਸਟਾਰਟਅਪ ਪਾਲਿਸੀ ਹੈਗੀ ਹੈ। ਸਟਾਰਟਅਪ ਪਾਲਿਸੀ ਦੇ ਵਿੱਚ ਤੁਹਾਡਾ ਆਪਣਾ ਕਵਰੇਜ ਨਹੀਂ ਹੁੰਦੀ ਅੰਦਰ ਯੂਨਿਟ। ਜੇ ਤੁਹਾਡੇ ਵਾਟਰ, ਉਹ ਸੇਮ ਵਾਟਰ ਡੈਮੇਜ ਨਾਲ ਤੁਹਾਡੀਆਂ ਫਲੋਰ ਖਰਾਬ ਹੋ ਗਈ ਆ, ਤੁਹਾਡਾ ਕੈਬਨਿਟ ਖਰਾਬ ਹੋ ਗਈਆਂ, ਉਹ ਕਵਰ ਨਹੀਂ ਕਰਨੀਆਂ ਸਟਾਟਾ ਨੇ। It's for the main building coverage, right?
ਹੂੰ ਆਮ ਤੌਰ ਤੇ ਲੋਕ ਕਰਵਾਉਂਦੇ ਹੀ ਆ ਕਿ ਇਹਦੇ 'ਚ ਅਣਗਹਿਲੀ ਹੁੰਦੀ ਹੈ?
Floor ਨਹੀਂ ਕਵਰ ਕਰ। ਬਹੁਤ ਅਣਗਹਿਲੀ ਹੁੰਦੀ ਹੈ ਜੀ, ਬਹੁਤ। ਪੰਜਾਬੀ ਆਪਣੇ ਖਾਸ ਕਰ ਬਹੁਤ ਘੱਟ ਕਰਾਉਂਦੇ ਆ। ਸੋ ਇਹ ਅਮ, ਅੱਗੇ ਤਾਂ ਚਲੋ ਦਸ ਹਜ਼ਾਰ ਦਾ ਡਿਡਕਟੇਬਲ ਸੀਗਾ, ਸਾਰੇ ਐ ਸੋਚਦੇ ਸੀ ਵੀ ਠੀਕ ਹੈ, ਸਟਾਟਾ ਦੀ ਅਸੀਂ ਪੇ ਕਰ ਰਹੇ ਹਾਂ, ਸਾਰਾ ਕੁਝ ਠੀਕ ਹੈ। ਬਟ ਹੁਣ ਰੀਸੈਂਟਲੀ ਕਲੇਮ, ਕਿਉਂਕਿ ਇਸ ਸਾਲ ਤੁਸੀਂ ਦੇਖਿਓ ਅੱਗਾਂ ਵੀ ਕਿੰਨੀਆਂ ਲੱਗੀਆਂ ਆਪਣੀਆਂ ਸਟਾਟਾ ਸਟਾਟਾ ਦੇ ਵਿੱਚ। ਬਟ ਜਿਹੜੇ ਅਸੀਂ ਓਵਰਆਲ ਦੇਖਦੇ ਹਾਂ, ਕਲੇਮ ਵਾਟਰ ਦੇ ਬਹੁਤ ਹੁੰਦੇ ਆ ਇਹਦੇ ਵਿੱਚ।
ਹੂੰ
ਜਿਹੜੇ ਵਾਟਰ ਦੇ ਕਲੇਮ ਹੁੰਦੇ ਆ ਨਾ, ਇੱਕ ਜਦੋਂ ਦਿਸ ਈਅਰ ਮੈਨੂੰ ਇੱਕ ਕਲਾਇੰਟ ਦਾ ਕਾਲ ਆਇਆ, ਉਹ ਕਹਿੰਦਾ ਮੈਂ ਪਿਛਲੇ ਸਾਲ ਨਿਊ ਇਮੀਗ੍ਰੈਂਟ ਸੀਗਾ, ਮੈਂ ਪਿਛਲੇ ਸਾਲ ਘਰ ਲਿਆ ਸੀਗਾ ਸਟੈਟਾ ਦਾ, ਉਹਨੇ Town House ਲਿਆ ਸੀਗਾ, ਉਹਦਾ ਡੈਮੇਜ ਹੋ ਗਿਆ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਦਾ। ਕਹਿੰਦਾ ਸਟਾਟਾ ਨੇ ਮੈਨੂੰ ਬਿੱਲ ਭੇਜਤਾ, ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੈਨੂੰ ਇਹ ਪਾਲਿਸੀ ਵੀ ਹੁੰਦੀ ਆ ਲੈਣੀ, ਮੈਨੂੰ ਤਾਂ ਇਹ ਸੀਗਾ ਵੀ ਮੈਨੂੰ ਕਵਰ ਹੈ, ਵੀ ਮੈਂ ਨਿਊ ਇਮੀਗ੍ਰੈਂਟ ਸੀਗਾ।
ਹੂੰ ਹੂੰ
ਸੋ ਉਹ ਉਹ ਵੀ ਸਿਚੁਏਸ਼ਨਸ ਬਹੁਤ ਆਉਂਦੀਆਂ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਓਕੇ ਸਟਾਟਾ ਦੀ ਪਾਲਿਸੀ ਕਵਰ ਹੈ, ਕਿਉਂਕਿ ਬੈਂਕ ਨਹੀਂ ਮੰਗਦੀ, ਜਦੋਂ ਬੈਂਕ ਨਹੀਂ ਮੰਗਦੀ, ਤੁਸੀਂ ਕਹਿੰਦੇ ਸਾਰਾ ਕੁਝ ਰੈਡੀ ਆ।
ਜੀ।
ਸੋ ਲੋਟ ਆਫ ਟਾਈਮ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਵਰੇਜ ਲੈਣੀ ਚਾਹੀਦੀ ਜਾਂ ਪਾਲਿਸੀ ਨਹੀਂ ਪੜ੍ਹਦੇ ਆਪਾਂ। ਸਟ੍ਰੈਟਾ ਦੀ ਪਾਲਿਸੀ ਆਪਾਂ ਕਦੀ ਪੜ੍ਹਦੇ ਨਹੀਂ, ਉਹ 'ਚ ਡਿਡਕਟਬਲ ਕਿੰਨੇ ਹੈਗੇ ਆ।
ਹੂੰ
You will be ਅਮੇਜ਼ਡ ਕਿ ਵੈਨਕੂਵਰ ਦੇ ਵਿੱਚ ਰੈਗੂਲਰ ਲੱਖ ਤੋਂ ਉੱਤੇ ਦਾ ਡਿਡਕਟਬਲ ਹੈਗਾ, ਜਿਹੜੀਆਂ ਹਾਈ ਰਾਈਜ਼ ਸਪੈਸ਼ਲੀ ਹੈਗੀਆਂ। ਜਿਹੜੇ Town House ਆ, ਜਿੰਨੇ ਵੀ Town House ਆ, ਪੱਚੀ ਹਜ਼ਾਰ ਤੋਂ ਘੱਟ ਡਿਡਕਟਬਲ ਕਿਸੇ ਦਾ ਨਹੀਂ ਹੈ, ਸਪੈਸ਼ਲੀ ਵਾਟਰ ਡੈਮੇਜ ਦਾ। ਪਰ ਕਈ ਵਾਰ ਇਹ ਹੁੰਦਾ, ਫਾਇਰ ਦਾ ਪੱਚੀ ਹੁੰਦਾ, ਵਾਟਰ ਦਾ ਪੰਜਾਹ ਹੁੰਦਾ।
ਹੂੰ ਅੱਛਾ, ਇਹ ਅਲੱਗ-ਅਲੱਗ ਵੀ ਹੁੰਦੇ ਆ?
ਅਲੱਗ-ਅਲੱਗ ਵੀ ਹੁੰਦੇ ਆ। So you have to be pre you know confirming ਕਿ ਕਿਹੜਾ ਡਿਡਕਟਬਲ ਤੁਹਾਡਾ ਜ਼ਿਆਦਾ ਹੈਗਾ, because ਜਿਹੜੇ ਜ਼ਿਆਦਾ ਕਲੇਮ ਆਉਂਦੇ ਆ ਵਾਟਰ ਦੇ, ਕਿਉਂਕਿ ਲੈਟਸ ਸੇ ਜੇ ਘਰ ਸਾਰਾ ਕੰਪਲੈਕਸ ਸੜ ਗਿਆ, maybe that deductible can be divided by among all the unit owners.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।